ਯਰੂਸ਼ਲਮ ਵਿੱਚ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਜਨਮ ਦਿਨ ਦੀਆਂ ਪਰਮਾਤਮਾ ਦੀਆਂ। Happy Christmas day. ਸਮੂਹ ਸਮਾਜ ਸੰਗਠਨ ਵੱਲੋਂ ਸਾਰਿਆਂ ਨੂੰ 25 ਦਸੰਬਰ ਦੀਆਂ ਲੱਖ ਲੱਖ ਵਧਾਈਆਂ ਜੀ। Thank you.
ਦੋਸਤੋ, ਅੱਜ ਦੇ ਦਿਨ ਆਪਣੇ ਭੂਤਪੂਰਵ ਪ੍ਰਧਾਨ ਮੰਤਰੀ ਸਵਰਗਵਾਸੀ ਅਟਲ ਬਿਹਾਰੀ ਵਾਜਪੇਈ ਜੀ ਦਾ ਜਨਮ ਦਿਨ ਹੈਗਾ ਜੀ। ਵਾਜਪੇਈ ਸਾਹਿਬ ਸਾਰੀ ਦੁਨੀਆ ਦੇ ਹਰਮਨ ਪਿਆਰੇ ਨੇਤਾ ਰਹੇ ਹਨ, ਤਾਂਹੀਓ ਸਾਰੇ ਲੋਕਾਂ ਦੇ ਦਿਲਾਂ 'ਚ ਵੱਸਦੇ ਹੈਗੇ ਜੀ। ਵਾਜਪੇਈ ਸਾਹਿਬ ਤਿੰਨ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਹੈਗੇ ਜੀ। ਉਹਨਾਂ ਦੇ ਸ਼ਾਸਨ ਦੌਰਾਨ ਹੀ ਪਹਿਲੀ ਪੋਖਰਨ ਧਮਾਕਾ ਕਰਕੇ ਭਾਰਤ ਨੇ ਆਪਣੀ ਪਰਮਾਣੂ ਖਸ਼ਮਤਾ ਦਾ ਦਿਖਾਈ ਸੀਗੀ ਤੇ ਅਸੀਂ ਉਹਨਾਂ ਨੂੰ ਕੋਟੀ ਕੋਟੀ ਨਮਨ ਕਰ ਰਹੇ ਹੈਗੇ ਜੀ। ਉਹਨਾਂ ਨੇ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਤੇ ਇੱਕ ਵਧੀਆ ਵਕਤਾ ਤੇ ਵਧੀਆ ਲੀਡਰ ਦੇ ਤੌਰ ਤੇ ਦੁਨੀਆ ਵਿੱਚ ਵਿਚਰੇ, ਤਾਂਹੀਓ ਅਸੀਂ ਲੋਕ ਉਹਨਾਂ ਨੂੰ ਯਾਦ ਕਰ ਰਹੇ ਹੈਗੇ ਜੀ। ਅਸੀਂ ਕੋਟੀ ਕੋਟੀ ਨਮਨ ਕਰ ਰਹੇ ਹੈਗੇ ਜੀ ਵਾਜਪੇਈ ਸਾਹਿਬ ਨੂੰ। ਦੋਸਤੋ, ਸਮੂਹ ਸਮਾਜ ਸੰਗਠਨ, ਆਪ ਜੀ ਜਾਣਦੇ ਹੋ, ਵੈਲਫੇਅਰ ਐਕਟੀਵਿਟੀਜ਼ ਦੇ ਵਿੱਚ ਲਗਾਤਾਰ ਪੁਲਾਂਘਾਂ ਪੱਟ ਰਿਹਾ ਹੈਗਾ ਜੀ। ਚਾਹੇ ਉਹ ਬੇਸਹਾਰਾ ਪਸ਼ੂਆਂ ਨੂੰ ਗਊਸ਼ਾਲਾ ਤੱਕ ਪਹੁੰਚਾਉਣ ਦਾ ਹੋਵੇ, ਚਾਹੇ ਉਹ ਆਪਣੇ ਨੌਜਵਾਨ ਬੱਚਿਆਂ ਦੀ ISO certification courses ਕਰਵਾਉਣ ਦਾ ਹੋਵੇ, ਚਾਹੇ ਉਹਨਾਂ ਦੀ ਕੈਰੀਅਰ ਕਾਉਂਸਲਿੰਗ ਕਰਵਾਉਣ ਦਾ ਹੋਵੇ। ਉਸ ਤੋਂ ਇਲਾਵਾ ਅਸੀਂ ਪਲਾਸਟਿਕ ਤੇ ਵੇਸਟ ਦੀ ਰੀਸਾਈਕਲਿੰਗ ਦੇ ਵਿੱਚ ਵਧੀਆ ਢੰਗ ਦੇ ਨਾਲ ਅੱਗੇ ਵਧ ਰਹੇ ਹਾਂ, ਕਿਉਂਕਿ ਅਸੀਂ ਰੱਦੀ ਦਾ ਲਿਫਾਫਾ ਯੂਜ਼ ਕਰ ਰਹੇ ਹੈਗੇ ਜੀ। ਉਸ ਤੋਂ ਇਲਾਵਾ ਜਿਹੜੇ ਪਲਾਸਟਿਕ ਬੋਟਲਸ ਵਗੈਰਾ ਹੈਗੇ ਆ, ਉਹਨਾਂ ਨੂੰ ਅਸੀਂ ਰੀਯੂਜ਼ ਕਰਨ ਦੇ ਤਰੀਕੇ ਲੱਭ ਰਹੇ ਹੈਗੇ ਜੀ। ਅਸੀਂ ਮਿਡਲ ਕਲਾਸ ਦੀ ਸਹੂਲਤ ਵਾਸਤੇ, ਜੋ ਮਹਿੰਗਾਈ ਦੀ ਸਭ ਤੋਂ ਜ਼ਿਆਦਾ ਮਾਰ ਝੱਲ ਰਹੀ ਹੈਗੀ, ਅਸੀਂ ਉਹਨਾਂ ਲਈ ਸਮੂਹ ਸਮਾਜ ਸੰਗਠਨ ਦਾ ਸਟੋਰ ਖੋਲ੍ਹ ਚੁੱਕੇ ਹੈਗੇ ਜੀ, ਜਿੱਥੇ ਉਹਨਾਂ ਨੂੰ ਬਾਜ਼ਾਰ ਨਾਲੋਂ ਘੱਟ ਕੀਮਤ ਤੇ ਵਧੀਆ ਤੇ ਉੱਤਮ ਉਤਪਾਦ ਮਿਲ ਰਹੇ ਨੇ। ਸਪੈਸ਼ਲੀ ਜਿਹੜਾ ਤੇਲ ਹੈਗਾ ਜੀ ਸਾਡਾ, ਐਗਰੀਕਲਚਰ ਯੂਨੀਵਰਸਿਟੀ ਤੋਂ ਕਢਵਾਇਆ ਜਾਂਦਾ ਹੈਗਾ ਜੀ, ਇਸ ਲਈ ਉਹਦੀ ਕੁਆਲਿਟੀ ਬਾਰੇ ਤੁਸੀਂ ਸਮਝ ਸਕਦੇ ਹੋ ਵੀ ਕਿੰਨੀ ਉੱਚ ਕੁਆਲਿਟੀ ਦਾ ਤੇਲ ਹੈਗਾ ਜੀ। ਉਸ ਤੋਂ ਇਲਾਵਾ ਜੋ ਵੀ ਪ੍ਰੋਡਕਟ ਹੈਗੇ ਨੇ, ਵਧੀਆ ਜਗ੍ਹਾ ਤੋਂ ਸੋਰਸ ਕੀਤੇ ਜਾਂਦੇ ਨੇ, ਤਾਂ ਕਿ ਤੁਸੀਂ ਤੇ ਆਪਾਂ ਲੋਕ ਸਿਹਤਮੰਦ ਰਹੀਏ। ਅਸੀਂ ਸਮੂਹ ਸਮਾਜ ਸੰਗਠਨ ਇਸ ਡਿਪੂ ਦੇ ਰਾਹੀਂ, ਇਸ ਸਟੋਰ ਦੇ ਰਾਹੀਂ ਜੋ ਵੀ ਇਹਦੇ ਵਿੱਚੋਂ 54 58 ਰੁਪਈਆ, 2 ਰੁਪਏ ਦਾ ਪ੍ਰੋਫਿਟ ਹੁੰਦਾ ਹੈ, ਉਹਦੇ ਨਾਲ ਹੀ ਸੰਸਥਾ ਆਪਦੇ ਵੈਲਫੇਅਰ ਗਤੀਵਿਧੀਆਂ ਚਲਾਉਂਦੀ ਹੈ ਜੀ। ਅਸੀਂ ਸਾਰਿਆਂ ਨੂੰ ਇਨਵਾਈਟ ਵੀ ਕਰ ਰਹੇ ਹਾਂ ਅਤੇ ਸਾਰਿਆਂ ਨੂੰ ਬੇਨਤੀ ਵੀ ਕਰ ਰਹੇ ਹੈਗੇ ਬਈ ਸਾਡੇ ਸਮੂਹ ਸਮਾਜ ਸੰਗਠਨ ਦੇ ਸਟੋਰਾਂ ਤੋਂ ਸਮਾਨ ਖਰੀਦੋ ਤਾਂ ਕਿ ਤੁਸੀਂ ਸਾਡੀਆਂ ਵੈਲਫੇਅਰ ਐਕਟੀਵਿਟੀਜ਼ ਨੂੰ ਅਸੀਂ ਪ੍ਰਫੁੱਲਤ ਕਰਦੇ ਰਹੀਏ। ਤੁਹਾਡੇ ਯਤਨ ਸਦਕਾ, ਤੁਹਾਡੇ ਖਰੀਦਦਾਰ ਦੇ ਰਾਹੀਂ ਅਸੀਂ, ਤਾਂ ਕਿ ਜਿਹੜੀਆਂ ਸੰਸਥਾ ਦੀਆਂ ਕਾਰਵਾਈਆਂ, ਸੰਸਥਾ ਨੂੰ ਫਾਈਨੈਂਸ਼ੀਅਲ ਹੈਲਪ ਹੁੰਦੀ ਰਹੇ। ਫਿਰ ਸਮੂਹ ਸਮਾਜ ਸੰਗਠਨ ਫਿਰ ਤੋਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ ਜਿਹੜੇ ਕਿ ਸਾਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਆਸ਼ੀਰਵਾਦ ਵੀ ਦਿਓ, ਆਪ ਜੀ ਸਾਨੂੰ ਆਸ਼ੀਰਵਾਦ ਵੀ ਦਿਓ ਤਾਂ ਕਿ ਅਸੀਂ ਸਮਾਜਿਕ ਉਮੀਦਾਂ ਤੇ ਖਰੇ ਉਤਰ ਸਕੀਏ। ਧੰਨਵਾਦ ਜੀ।